Thank you.
I'm uh, really overwhelmed with the response and uh, I'm uh, so grateful ਕਿ ਮੈਨੂੰ ਬਹੁਤ ਵਧੀਆ ਟੀਮ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ anchor of the ship is Pradeep Kumar, like Deep, because without him it wouldn't have been possible. ਤੇ ਸਾਰਾ ਜਿੰਨਾ ਵੀ ਦਾਰਮਦਾਰ ਹੈ, ਜੋ ਵੀ ਇਹ ਮਤਲਬ ਮੈਨੂੰ ਮੇਰੇ ਕੰਫਰਟ ਜ਼ੋਨ ਚ ਉਹਨਾਂ ਨੇ ਕੱਢਿਆ।
ਜੀ।
You know he is very kind hearted soul. ਉਹਨਾਂ ਨੇ ਟੈਲੈਂਟ ਨੂੰ ਪਛਾਣਿਆ। ਸੋ ਜੋ ਵੀ ਹੋ ਰਿਹਾ, ਬਸ just because of him. I'm really thankful to him by the core of my heart.
ਜੀ ਪ੍ਰਦੀਪ ਜੀ, ਤੁਹਾਡੇ ਕੋਲੋਂ ਜਾਨਣਾ ਚਾਹੂੰਗਾ ਇਸ ਪ੍ਰੋਜੈਕਟ ਨੂੰ ਲੈ ਕੇ ਥੋੜਾ, ਪਲੀਜ਼ ਮੈਂ ਰਿਕੁਐਸਟ ਕਰੂੰਗਾ ਮਾਈਕ ਥੋੜਾ। ਇਸ ਪ੍ਰੋਜੈਕਟ ਨੂੰ ਲੈ ਕੇ ਜੇ ਥੋੜਾ ਜਿਹਾ ਤੁਸੀਂ ਦੱਸੋ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਹੈ, ਕਿਉਂਕਿ ਅ, ਬੜੀ ਮਿਹਨਤ ਲੱਗਦੀ ਹੈ ਪ੍ਰੀ ਪ੍ਰੋਡਕਸ਼ਨ ਤੋਂ ਲੈ ਕੇ ਪੋਸਟ ਪ੍ਰੋਡਕਸ਼ਨ ਤੱਕ।
ਸਰ, ਬਹੁਤ ਵਧੀਆ ਲੱਗਿਆ। ਮੈਡਮ ਦੀ ਆਵਾਜ਼ ਬਹੁਤ ਅੱਛੀ, ਲਿਰਿਕਸ ਬਹੁਤ ਅੱਛੇ ਤੇ ਜੋ ਸਰ ਦਾ ਮਿਊਜ਼ਿਕ ਸਰ ਬਹੁਤ ਵਧੀਆ ਸੀਗਾ ਤੇ ਮੈਨੂੰ ਅ, ਮੌਕਾ ਮਿਲਿਆ ਗਾਣਾ ਕਰਨ ਦਾ। ਮੈਂ ਮੂਵੀਜ਼ ਵਗੈਰਾ ਤਾਂ ਕਰਦਾ ਰਹਿੰਦਾ ਜੀ ਤੇ ਬਟ ਮੈਨੂੰ ਸਭ ਕੁਝ ਕਨਸੈਪਟ ਵਾਈਜ਼ ਜਿਹੜਾ ਗਾਣਾ ਬਣਿਆ ਤੇ ਸਾਰਾ ਕੁਝ ਬਹੁਤ ਅੱਛਾ ਨਿਕਲ ਗਿਆ, ਸਭ ਨੇ ਬਹੁਤ ਅੱਛਾ ਕੀਤਾ।
ਜੀ।
ਐਕਚੁਅਲ ਫਿਲਮ ਦੇ ਨਾਤੇ ਮੈਨੂੰ ਸਾਨੂੰ ਐ ਸੀਗਾ ਵੀ ਜਿਹੜਾ ਅ, ਆਪਾਂ ਦੇਵ ਜੀ ਨੂੰ ਫੀਚਰ ਕੀਤਾ ਇਹਦੇ ਵਿੱਚ ਤੇ ਉਹਦੇ ਨਾਲ ਸਾਨੂੰ ਮਤਲਬ ਕਾਫੀ ਪਲੱਸ ਹੋਇਆ ਸੀ, ਮੈਨੂੰ ਲੱਗਦਾ Song ਦੇ ਵਿੱਚ ਜਿੱਦਾਂ ਦੀ ਵੌਇਸ ਸੀਗੀ, ਜਿੱਦਾਂ ਦਾ ਮਿਊਜ਼ਿਕ ਸੀਗਾ, ਥੋੜਾ ਜਿਹਾ ਠੀਕ ਹੋ ਗਿਆ।
ਹੂੰ
ਬਾਕੀ ਹੁਣ ਤੁਸੀਂ ਸਾਰੇ ਸੁਣ ਕੇ ਦੱਸੋਗੇ ਜੀ।
ਜੀ, ਆਪਾਂ ਇਹ ਵੀ ਵੀ ਚੈੱਕ ਕਰਾਂਗੇ। ਉਸ ਤੋਂ ਪਹਿਲਾਂ ਡਾਕਟਰ ਜ਼ਿਊਸ, ਜਿਨ੍ਹਾਂ ਦੇ ਗਾਣੇ ਕਾਫੀ ਜਾਣਿਆਂ ਨੇ ਸੁਣੇ, ਇਹਨਾਂ ਨੂੰ ਸੁਣਦੇ ਸੁਣਦੇ ਇੱਥੇ ਤੱਕ ਪਹੁੰਚੇ ਆ।
ਹਾਂਜੀ ਹਾਂਜੀ ਸਰ।
How was experience?
Hi everybody, how are you? Hope you're good. Uh, my experience was amazing. Um, Sandy's amazing vocalist, and ਬਹੁਤ ਘੱਟ ladies ਆ ਰਹੀ like market ਦੇ ਵਿੱਚ ਆ, you know, in the in the industry, there are very less females doing, especially singing on the level that Sandy sings on.
Yeah. Hmm yes.
So it was like an absolute honor for me to produce for this young lady over here.
Hmm
Um, and big up uh, Deep over here who got me involved in the project.
ਯਾ
So yeah, and they flew me out. I'm still jet lagged. Uh, ਮੈਨੂੰ ਮੇਰੀ ਅੱਖਾਂ ਨੀਂਦ ਦੇ ਨਾਲ ਭਰੀਆਂ, eye bags and everything. I feel like hitting the bed, you know.
ਅੱਛਾ, ਇੱਕ ਸਵਾਲ ਪੁੱਛਣਾ ਚਾਹੂੰਗਾ, Punjab ਆ ਕੇ ਕਿਹੋ ਜਿਹਾ ਲੱਗਦਾ ਹੈ?
ਮੈਨੂੰ ਬਹੁਤ ਵਧੀਆ ਲੱਗਦਾ, ਮਤਲਬ ਅਹ, ਇੱਥੇ ਹਮੇਸ਼ਾ ਹੀ ਵਧੀਆ ਲੱਗਦਾ।
ਹੂੰ
You know, I always use Punjab as a excuse ਮੇਰੇ ਲਈ ਬਣ ਜਾਂਦੀ ਹੈ ਦਰਬਾਰ ਸਾਹਿਬ ਮੱਥਾ ਟੇਕਣ ਲਈ and stuff like that, you know.
ਜੀ।
So it becomes uh, not only work, a spiritual type of uh, journey for me also.
ਹੂੰ ਤੇ ਦਰਬਾਰ ਸਾਹਿਬ ਹੋ ਆਏ ਹੋ?
ਨਹੀਂ, ਹੱਲੇ ਜਾਣਾ।
ਅੱਛਾ, ਲੈ ਜਾਣਾ ਹੈ।
ਮੇਰੇ ਨਾ ਜਹਾਜ਼ 'ਚ ਕੱਲ ਡਰਿੰਕ ਲੱਗ ਗਈ ਸੀਗੀ, ਤਾਂ ਮੈਂ like, you know, so I I thought it's best not to.
ਇਹ ਇਹ ਓਨੈਸਟੀ ਬਹੁਤ ਘੱਟ ਆਰਟਿਸਟ ਦਿਖਾਉਂਦੇ ਆ ਕਿ ਮੈਂ ਕੀ ਕਰਕੇ ਆਇਆ ਸੀ ਤੇ ਕੀ ਹੋ ਗਿਆ ਸੀ।
Yeah, yeah, ਮੈਂ ਪਲਾਨ ਨਹੀਂ ਸੀਗਾ, ਪਰ ਕਈ ਵਾਰੀ ਹੋ ਜਾਂਦਾ।
ਯਾ, ਵਿਚ is true.
You know, ਕੱਲਾ ਆਇਆ ਮੈਂ, ਬੋਰ ਸੀਗਾ, ਸੋ you know.
ਜੀ ਪ੍ਰਦੀਪ ਜੀ, ਥੋੜਾ ਜਿਹਾ ਐਕਸਪੀਰੀਅੰਸ ਤੁਸੀਂ ਵੀ ਸ਼ੇਅਰ ਕਰੋ, ਕਿਉਂਕਿ you know ਬੜੀ ਮਿਹਨਤ ਲੱਗਦੀ ਹੈ ਔਰ ਇੱਕ ਪ੍ਰੋਜੈਕਟ ਨੂੰ ਜਨਤਾ ਦੇ ਹਵਾਲੇ ਕਰਨ ਲੱਗਿਆਂ ਸੋ ਕੁਐਸਚਨਸ ਹੁੰਦੇ ਆ ਦਿਮਾਗ ਦੇ ਵਿੱਚ, ਔਰ ਜਦੋਂ ਜਨਤਾ ਦੀ ਕਚਹਿਰੀ 'ਚ ਆਪਾਂ ਕੋਈ ਪ੍ਰੋਜੈਕਟ ਰੱਖਦੇ ਹਾਂ, ਕਿਉਰਿਓਸਿਟੀ ਵੀ ਹੁੰਦੀ ਹੈ, ਨਰਵਸਨੈਸ ਵੀ ਹੁੰਦੀ ਹੈ।
ਮੇਰਾ ਸਿਰਫ ਇੱਕੋ ਹੀ ਫੋਕਸ ਸੀਗਾ ਕਿ ਕੋਈ ਵੀ ਪ੍ਰੋਜੈਕਟ ਮੈਂ ਕਰਾਂ ਔਰ ਉਹ ਵਧੀਆ ਹੋਣਾ ਚਾਹੀਦਾ ਹੈ।
ਹੂੰ ਜੀ
ਸੋ ਮੇਰਾ ਇਹੀ ਫੋਕਸ ਸੀਗਾ ਕਿ ਅ, ਬਈ ਕੋਈ ਵੀ ਪ੍ਰੋਜੈਕਟ ਆਪਾਂ ਕਰੀਏ, ਉਹ ਅੱਛਾ ਹੋਵੇ।
ਹੂੰ
That's it.
ਅੱਛਾ, ਉਸ ਤੋਂ ਬਾਅਦ ਹੁਣ ਆਪਾਂ ਮੈਂਡੀ ਸੰਧੂ ਹੁਣਾਂ ਕੋਲ ਵੀ ਚੱਲਦੇ ਹਾਂ। ਇਹ ਅੱਜ ਕੱਲ੍ਹ ਬੜੇ ਸੁਰਖੀਆਂ ਦੇ ਵਿੱਚ ਹੈ, ਮੀਡੀਆ ਦੇ ਸਾਰੇ ਲੋਕ ਇੱਥੇ ਹੈਗੇ ਆ, ਸੱਜਣ ਭਰਾ, ਇਹਨਾਂ ਨੂੰ ਖਾਸ ਤੌਰ ਤੇ ਪਤਾ ਵੀ ਹੋਏਗਾ। ਤੁਸੀਂ ਅੱਜ ਕੱਲ੍ਹ ਬਹੁਤ ਚਰਚਾ 'ਚ ਹੈਗੇ ਹੋ।
Thank you, Gaurav, thank you so much. ਮੈਂ ਗੈਰੀ ਕਵਾਂ ਕਿ ਗੌਰਵ ਕਵਾਂ?
ਜੋ ਮਰਜ਼ੀ ਕਰ ਲਓ, ਦੋਨੋਂ ਨਾਮ ਮੇਰੇ ਹੀ ਨੇ।
He's one of my good friend and hello media, love you all. I am a star because of you all. Thank you. ये लगा देना। <laughs> ਹਾਂਜੀ।
ਤੁਹਾਨੂੰ Punjab ਦੀ ਰਾਖੀ ਸਾਵੰਤ ਕਿਉਂ ਕਿਹਾ ਜਾਂਦਾ ਹੈ?
ਮੈਂ because I am entertainment, entertainment, all about entertainment.
ਹੂੰ ਆਪਣੀ ਸਿਸਟਰ ਨੂੰ ਕਿੰਨਾ ਸਪੋਰਟ ਕਰਦੇ ਹੋ? ਕਿਉਂਕਿ ਮੈਂ ਇਹਨਾਂ ਦੀਆਂ ਇੰਟਰਵਿਊਜ਼ ਪਹਿਲਾਂ ਦੇਖੀਆਂ ਬਹੁਤ ਟਾਈਮ ਪਹਿਲਾਂ, I mean seven or eight years ago.
Yeah.
ਇਹ ਕਹਿੰਦੇ ਆ ਕਿ ਮੇਰੀ sister is like my second mother.
Yeah. Yes, I am.
ਹੂੰ ਥੋੜਾ ਐਕਸਪੀਰੀਅੰਸ ਸ਼ੇਅਰ ਕਰੋ ਇਸ ਪ੍ਰੋਜੈਕਟ ਨੂੰ ਲੈ ਕੇ।
ਦੇਖੋ, ਇਸ ਪ੍ਰੋਜੈਕਟ ਨੂੰ ਲੈ ਕੇ I love Doctor yes, I love you, but I love Sukhbir Singh Badal and after that I love you so much because music industry 'ਚ I love you second number ਤੇ। I love you, sorry, uh, <laughs> mind me. So a project is like a dream project and uh, lots of love for Pradeep ji and Puri team, Pradeep ji, Praveen ਜੀ, ਅ, ਪ੍ਰਭ ਜੀ, ਰਿਸ਼ੂ ਜੀ, ਇਹ ਜਿੰਨੇ ਵੀ ਬੈਠੇ ਹਨ, ਮੰਮਾ ਐਂਡ ਪਾਪਾ ਮੈਨੂੰ ਉੱਪਰੋਂ ਦੇਖ ਹੀ ਰਹੇ ਨੇ। ਔਰ ਸਭ ਤੋਂ ਜ਼ਿਆਦਾ ਸਪੈਸ਼ਲ thanks ਮੈਂ ਸਿਰਫ ਮੀਡੀਆ ਦਾ ਕਰੂੰਗੀ। We are star because of media. So ਤੁਹਾਡੀ ਵਜ੍ਹਾ ਨਾਲ ਅਸੀਂ ਜੋ ਕੁਝ ਵੀ ਹਾਂ, ਜਿੰਨੇ ਵੀ ਇੱਥੇ ਅ, ਜਿੰਨੇ ਵੀ ਮੀਡੀਆ ਦੇ ਲੋਕ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਐਂਡ ਗੈਰੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
You welcome. ਔਰ ਹੁਣ ਤੁਹਾਡੇ ਮਦਰ ਕੋਲ ਚੱਲਦੇ ਹਾਂ।
ਯਾ, ਸ਼ੋਰ।
ਮੈਮ, ਸਭ ਤੋਂ ਪਹਿਲਾਂ ਤਾਂ ਬੜੀ ਵੱਡੀ ਗੱਲ ਹੈ ਕਿਉਂਕਿ ਬੇਟੀਆਂ ਨੇ ਨਾਮ ਰੌਸ਼ਨ ਕੀਤਾ ਹੈ ਔਰ ਤੁਹਾਡੇ ਨਾਮ ਦੇ ਪਿੱਛੇ ਲੈਗੇਸੀ ਵੀ ਜੁੜੀ ਹੋਈ ਹੈ, ਕਿਉਂਕਿ ਆਪਾਂ ਭੁੱਲ ਨਹੀਂ ਸਕਦੇ ਰਮਲਾ ਜੀ ਨੂੰ, ਜਿਨ੍ਹਾਂ ਨੇ ਬੜੇ ਬਾਕਮਾਲ ਗਾਣੇ ਦਿੱਤੇ ਇੰਡਸਟਰੀ ਨੂੰ।
ਜੀ ਜੀ ਹਾਂਜੀ ਹਾਂਜੀ।
ਤੇ ਕਿਹੋ ਜਿਹਾ ਫੀਲ ਹੋ ਰਿਹਾ ਅੱਜ ਦੋਨੋਂ ਅ, ਤੁਹਾਡੀਆਂ ਧੀਆਂ ਨੇ ਨਾਮ ਰੌਸ਼ਨ ਕੀਤਾ?
ਸਭ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਮੀਡੀਆ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਤਾਂ ਸਭ ਨਾਲੋਂ ਜ਼ਿਆਦਾ ਧੰਨਵਾਦ ਕਰੂੰਗੀ ਦੀਪ ਦਾ, ਉਹਨੇ ਸੈਂਡੀ ਨੂੰ ਕੰਫਰਟ ਜ਼ੋਨ ਚੋਂ ਕੱਢਿਆ।
ਯਾ
ਮੇਰੇ ਵਾਸਤੇ ਸਭ ਨਾਲੋਂ ਵੱਡੀ ਗੱਲ ਇਹ ਹੈ, ਸਿਰਫ ਮੈਂ ਜਾਣਦੀ ਹਾਂ, ਸਿਰਫ ਮੈਂ ਜਾਣਦੀ ਹਾਂ ਕਿ ਸੈਂਡੀ ਬਹੁਤ ਕੰਫਰਟ ਜ਼ੋਨ 'ਚ ਰਹਿੰਦੀ ਹੈ ਤੇ ਬਸ ਹੋਰ ਹੀ ਕਿਤੇ ਲੱਗੀਆਂ ਰਹਿੰਦੀਆਂ ਇਹਦੀਆਂ।
ਹੂੰ ਹੂੰ
ਤੇ ਦੀਪ ਨੇ ਆ ਕੇ ਜਿਵੇਂ ਬਾਂਹ ਫੜ ਕੇ ਕੱਢ ਲਿਆ ਨਾ ਵੀ ਸੈਂਡੀ ਤੂੰ, ਤੇਰੇ ਕੋਲ ਇੰਨਾ ਟੈਲੈਂਟ ਹੈ।
ਹੂੰ
ਤੇ ਹਲੇ ਵੀ ਸੈਂਡੀ ਸਲੋ ਸਲੋ ਹੀ ਹੈ, ਬਟ ਉਹ ਧੱਕਾ ਲੱਗ ਰਿਹਾ ਪਿੱਛੋਂ ਤੇ but I am very happy.
Gap ਜਦੋਂ ਰਹਿੰਦਾ ਇਹਨਾਂ ਦੇ ਪ੍ਰੋਜੈਕਟਸ ਨੂੰ ਲੈ ਕੇ, ਤੁਸੀਂ ਡਾਂਟਦੇ ਹੋ ਥੋੜਾ ਕਿ ਇੰਨਾ?
No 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 no, comfortable level ਉੱਥੇ ਉੱਥੇ ਰਹਿੰਦੇ ਆ ਉਹ।
ਹੂੰ ਜੀ
ਉਹ ਕਿਸੇ ਹੋਰ ਦੁਨੀਆ 'ਚ ਰਹਿੰਦੇ ਆ ਤੇ ਕੱਢਣ ਵਾਲਾ ਦੀਪ ਹੈ।
ਯੈਸ, ਮੈਂ ਤੁਹਾਡੀ ਇੰਟਰਵਿਊਜ਼ ਦੇਖੀ ਹੈ, ਤੁਸੀਂ ਅ, ਉਸ ਧਿਆਨ 'ਚ ਜਾ ਕੇ ਗੱਲ ਕਰਦੇ ਹੋ ਕੈਮਰੇ ਮੂਹਰੇ।
ਸਪਿਰਚੁਅਲ ਹੈ, ਯੈਸ। ਹਾਂਜੀ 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 ਹਾਂਜੀ।
ਤੇ ਤੁਸੀਂ ਇਹ ਗਾਣਾ ਜਦੋਂ ਸੁਣਿਆ, ਸਭ ਤੋਂ ਪਹਿਲਾਂ ਕੀ ਰਿਐਕਸ਼ਨ ਆਇਆ, ਕੀ ਕਿਹਾ ਤੁਸੀਂ ਸੈਂਡੀ ਨੂੰ?
ਐਕਚੁਅਲ ਲੋਕ ਬਹੁਤ ਹੋਰਾਂ ਦੇ ਫੈਨ ਹੁੰਦੇ ਆ, ਮੈਂ ਸੈਂਡੀ ਤੇ ਮੈਂਡੀ ਦੀ ਫੈਨ ਆ।
Very nice.
ਬਸ ਮੇਰੇ ਵਾਸਤੇ ਜੋ ਇਹ ਗਾ ਜਾਂਦੀ ਹੈ ਜਾਂ ਜਿੱਥੋਂ ਇਹ ਲੰਘ ਜਾਂਦੀ ਹੈ, ਅਹ, ਮੈਂ ਸੱਤ ਜਨਮ ਲੈ ਲਾਂ, ਸ਼ਾਇਦ ਮੈਂ ਨਹੀਂ ਕਰ ਸਕਦੀ।
ਹੂੰ ਹੂੰ
ਮੈਂ ਵੀ ਗਾਇਆ, ਬਟ ਸੈਂਡੀ ਤੇ ਮੈਂਡੀ ਬਹੁਤ ਸੁਰੀਲੇ ਬੱਚੇ।
ਹੂੰ ਜੇ ਮੈਂਡੀ ਨੂੰ ਤੁਸੀਂ ਪੋਲੀਟੀਕਲ ਪਾਰਟੀ 'ਚ ਕਿਸੇ ਜੁਆਇਨ ਕਰਾਉਣਾ ਹੋਵੇ, ਕਰਾਉਣਾ ਚਾਹੋਗੇ? ਪੋਲਿਟਿਕਸ ਭੇਜਣਾ ਚਾਹੋਗੇ?
ਨਹੀਂ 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 ਨਹੀਂ, ਕ੍ਰਸ਼ ਹੈਗੇ ਨੇ।
ਕ੍ਰਸ਼ ਉਹਨਾਂ ਦੇ ਸੁਖਬੀਰ ਬਾਦਲ ਸਾਹਿਬ ਨੇ।
ਅਹ, ਤੁਹਾਡੀ ਡਿਪੈਂਡਸ ਅਪਨ ਸੋਚ, ਠੀਕ ਹੈ ਨਾ?
ਹੂੰ
ਜਿਹੜੀ ਇਹਨਾਂ ਦੀ ਸੋਚ ਹੈ, ਉਹ ਉਹ- ਉਹ ਕਿਸੇ ਹੋਰ ਲੈਵਲ ਤੇ ਪਿਆਰ ਕਰਦੇ ਆ ਕਰਦੇ ਆ। ਮੈਂ ਮਾਂ ਹੋ ਕੇ ਕਹਿੰਨੀ ਹੈ ਕਿ ਕ੍ਰਸ਼ ਹੈਗਾ ਇਹਨਾਂ ਨੂੰ ਉਹਨਾਂ ਤੇ, ਬਟ ਸਮਝਣ ਸਮਝਣ ਚ ਫਰਕ ਹੁੰਦਾ ਹੈ ਨਾ। ਬਾਕੀ ਪੋਲੀਟੀਕਲ ਪਾਰਟੀਆਂ ਕੋਈ ਵੀ ਜੁਆਇਨ ਨਹੀਂ ਕਰਨਾ ਚਾਹੁੰਦੇ। ਸਿੰਗਿੰਗ, ਡਾਂਸਿੰਗ, ਐਕਟਿੰਗ ਤੇ ਬਿਜ਼ਨਸਮੈਨ, ਬਿਜ਼ਨਸ ਲੇਡੀ ਬਣਨਾ ਚਾਹੁੰਦੇ ਆ ਬਸ।
ਹੂੰ ਇੱਕ ਲਾਸਟ ਸਵਾਲ ਮੈਂ ਮੈਂਡੀ ਕੋਲੋਂ ਪੁੱਛਣਾ ਚਾਹੂੰਗਾ, ਫਿਰ ਆਪਾਂ ਗਾਣਾ ਵੀ ਚੈੱਕ ਕਰਨਾ ਹੈ।
ਹਾਂ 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 ਗੌਰਵ,
ਕਦੇ ਮੌਕਾ ਮਿਲਿਆ ਸੁਖਬੀਰ ਬਾਦਲ ਸਾਹਿਬ ਨੂੰ ਗਾਣਾ ਸੁਣਾਉਣ ਦਾ ਤੇ ਉਹਨਾਂ ਨੇ ਅੱਗੇ ਕੋਈ ਰਿਸਪਾਂਸ ਦਿੱਤਾ ਹੋਵੇ?
ਦੇਖੋ, ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਤੱਕ ਪਹੁੰਚਣਾ it's not easy job. ਮੈਂ ਉਹਨਾਂ ਨਾਲ ਬੈਠ ਗਈ ਹਾਂ, ਇਹ ਮੇਰੇ ਦਿਲ ਦੇ ਤਾਰ ਛੇੜ ਕੇ ਸਾਰੇ ਗਾਣੇ ਮੈਂ ਗਾ ਹੀ ਦਿੱਤੇ ਜਿੰਨੇ ਮੈਂ ਹੁਣ ਗਾ ਰਹੀ ਹਾਂ ਜਾਂ ਮੇਰੀਆਂ ਵੀਡੀਓਜ਼ ਨੇ, ਸਭ ਉਹਨਾਂ ਨੂੰ ਡੈਡੀਕੇਟਿਡ ਨੇ।
ਰਾਈਟ।
ਹੁਣ ਫਿਰ ਮੈਂ ਕਹੂੰਗੀ, ਫੂਕਣੇ ਦਿਲ ਮੈਂ ਕਈਆਂ ਦੇ, ਹੈ ਨਾ?
ਹਾਂ।
ਇਹ ਵੀ ਹੁਣ ਜਦੋਂ ਮੈਂ ਵੀਡੀਓ ਜਾਂ ਰੀਲ ਪਾਉਂਗੀ, ਲੋਕਾਂ ਨੇ ਕਹਿਣਾ ਇਹ ਬਾਤ। ਤੁਸੀਂ ਇਹ ਦੇਖੋ, ਮੈਂ ਕੁਝ ਵੀ ਕਰ ਰਹੀ ਹਾਂ, ਨੀਚੇ ਟੈਗਿੰਗ ਉਹਨਾਂ ਨੂੰ, ਨਾਮ ਉਹਨਾਂ ਦਾ ਮੈਂਸ਼ਨ ਕਰੀ ਜਾ ਰਹੇ ਹੈ। ਤੇ ਮੈਨੂੰ ਮਤਲਬ ਤੁਸੀਂ ਸਮਝੋ ਨਾ, ਹਰ ਗਾਣਾ ਉਹਨਾਂ ਲਈ ਹੈ ਹੁਣ ਮੇਰਾ।
ਹੂੰ ਹੂੰ ਤੁਸੀਂ ਜਦੋਂ ਆਪ ਸੋਸ਼ਲ ਮੀਡੀਆ ਸਕਰੋਲ ਕਰਦੇ ਹੋ, ਖੁਦ ਦੀ ਵੀਡੀਓ ਦੇਖਦੇ ਹੋ, ਜਦੋਂ ਤੁਸੀਂ ਕਹਿੰਦੇ ਹੁੰਦੇ ਹੋ ਕਿ Sukhbir Badal is my first crush?
ਮੇਰੇ ਮੀਮ ਬਣ ਗਏ, ਹੁਣ ਮੈਂ ਇਹਦੇ ਉੱਪਰ ਕੀ ਕਵਾਂ, ਦੱਸੋ ਤੁਹਾਨੂੰ? ਹੁਣ ਤਾਂ ਬਣ ਹੀ ਗਿਆ ਜੋ ਹੋਣਾ ਸੀ, ਉਹ ਤਾਂ ਸਭ ਨੂੰ ਪਤਾ ਚੱਲ ਹੀ ਗਿਆ।
ਹੂੰ
ਔਰ ਦੇਖੋ ਨਾ, ਸਪੋਰਟ ਵੀ ਇਸੇ ਚੈਨਲ ਤੋਂ ਮਿਲੀ ਹੈ ਮੈਨੂੰ। ਸੋ ਮੈਂ ਆਈ ਲਵ ਸੁਖਬੀਰ ਸਿੰਘ ਬਾਦਲ, ਇਹਨੂੰ ਦਸ ਕੁ ਵਾਰੀ ਲਗਾ ਦਿਓ, because ਮੈਂ ਅ, ਮੇਰੇ ਲਈ ਸਭ ਕੁਝ ਨੇ। ਔਰ ਮੇਰੇ ਮੰਮਾ ਨੂੰ ਵੀ ਪਤਾ ਹੈ, ਹੈਵਨ 'ਚ ਬੈਠੇ ਪਾਪਾ ਨੂੰ ਵੀ ਪਤਾ, ਮੇਰੀ ਟੀਮ ਨੂੰ ਵੀ ਪਤਾ। ਸੋ
ਤੇ ਦੋ ਲਾਈਨਾਂ ਪਹਿਲਾਂ ਸੈਂਡੀ ਕੋਲੋਂ ਇਸ ਗਾਣੇ ਦੀਆਂ ਸੁਣ ਲਈਏ, ਫਿਰ ਆਪਾਂ ਇਹ ਵੀ ਦੇਖਾਂਗੇ ਜੀ। Please,
I have a sore throat actually. Let me tell you one thing. ਥੋੜਾ ਮੇਰਾ ਬੈਡ ਕੋਲਡ ਵੀ ਹੈ, ਸੋ I try my level best.
ਆਪਾਂ ਐਡਜਸਟ ਕਰਾਂਗੇ, ਕੋਈ ਨਹੀਂ।
ਠੀਕ ਹੈ। ਤੇਰੇ ਤੇ ਮਰਦੀਆਂ ਜੋ, ਤੰਗ ਮੈਨੂੰ ਕਰਦੀਆਂ ਜੋ, ਉਹਨਾਂ ਨੂੰ ਅਕਲ ਸਿਖਾ ਦੇਣੀ। ਵਿੱਚ ਬਹਿੰਦੀਆਂ ਤੇਰੇ ਰਾਹ ਦੇ, ਫੂਕਣੇ ਦਿਲ ਮੈਂ ਬੜੀਆਂ ਦੇ, ਤੇਰੇ ਨਾ ਕਰਾ ਕੇ ਵਿਆਹ ਵੇ, ਫੂਕਣੇ ਦਿਲ ਬੜੀਆਂ ਦੇ, ਤੇਰੇ ਨਾ ਕਰਾ ਕੇ ਵਿਆਹ ਵੇ।
ਕੀ ਬਾਤ ਹੈ, ਬਹੁਤ ਖੂਬ। ਮੈਂ ਚਾਹੂੰਗਾ ਲਾਈਟਸ ਹੁਣ ਆਪਾਂ ਬੰਦ ਕਰੀਏ, ਆਪਾਂ ਇੱਕ ਵਾਰ ਇਹ ਵੀ ਦੇਖ ਲਈਏ ਗਾਣੇ ਦੀ। May have the A V, please? ਇਸ ਤੋਂ ਇਲਾਵਾ ਹੋਰ ਵੱਡੇ ਵੱਡੇ ਕਿਹੜੇ ਧਮਾਕੇ ਕਰਨ ਵਾਲੇ ਹੋ? ਮਾਈਕ ਕਿੱਥੇ ਗਿਆ? ਸੈਂਡੀ, ਹੋਰ ਵੱਡੇ ਵੱਡੇ ਕਿਹੜੇ ਕਿਹੜੇ ਧਮਾਕੇ ਕਰਨ ਵਾਲੇ ਹੋ?
ਹਾਂਜੀ ਹਾਂਜੀ,
ਕਿਉਂਕਿ ਮੈਨੂੰ ਖਬਰ ਮਿਲੀ ਹੈ, ਕਹਿੰਦੇ ਇਸ ਤੋਂ ਬਾਅਦ ਤਾਂ ਦਿਲ ਫੂਕਣ ਵਾਲੇ ਹੈ।
ਚਲੋ, ਐਕਚੁਅਲੀ ਮੈਂ ਨਾ ਸਾਰਾ ਕੁਝ ਟਾਈਮ ਤੇ ਛੱਡਦੀ ਹਾਂ। ਜਿੱਦਾਂ ਜਿੱਦਾਂ ਟਾਈਮ ਆਊਗਾ, ਉਦਾਂ ਉਦਾਂ ਆਪਾਂ ਡਿਸਕਲੋਜ਼ ਕਰਦੇ ਜਾਵਾਂਗੇ, but hoping for the best.
ਹੂੰ ਹੂੰ
ਬਹੁਤ ਕੁਝ ਲਾਈਨ ਅਪ ਹੈ, ਆਉਣ ਵਾਲੇ ਸਮੇਂ 'ਚ ਤੁਹਾਨੂੰ ਆਪੇ ਆਪੇ ਪਤਾ ਲੱਗਦਾ ਜਾਊਗਾ।
ਜੀ,
ਮੈਂ ਜ਼ਿਆਦਾ ਬੋਲਣ 'ਚ ਨਹੀਂ, ਕਰਨ 'ਚ ਬਿਲੀਵ ਕਰਦੀ ਹਾਂ
ਵੈਰੀ ਨਾਈਸ। ਔਰ ਮੈਂ ਦੱਸ ਦਿਆਂ ਕਿ ਅ, ਜਿੰਨੇ ਰਿਸਪੈਕਟਿਵ ਮੀਡੀਆ ਹਾਊਸਸ ਪਹੁੰਚੇ, ਇੱਕ ਸਰਪ੍ਰਾਈਜ਼ ਹੈ ਜੋ ਇੱਥੇ ਰਿਵੀਲ ਹੋਏਗਾ ਥੋੜੀ ਦੇਰ 'ਚ, ਜੋ ਸ਼ਾਇਦ ਨਹੀਂ ਦੱਸਿਆ ਗਿਆ ਪਹਿਲਾਂ, ਉਹ ਸਰਪ੍ਰਾਈਜ਼ ਬਾਅਦ 'ਚ ਰਿਵੀਲ ਹੋਏਗਾ। ਲੇਕਿਨ ਉਸ ਤੋਂ ਪਹਿਲਾਂ ਮੈਂ ਸਵਾਲ ਲੈਣਾ ਚਾਹੂੰਗਾ ਫਰੋਮ ਮੀਡੀਆ, ਕੁਝ ਪੁੱਛਣਾ ਚਾਹੁੰਦੇ ਹੋ ਤੁਸੀਂ ਜੀ?
ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰ ਜੀਸ, welcome Punjab. ਅ, ਤੁਹਾਡੇ ਲਈ ਸਵਾਲ ਹੈ ਮੇਰਾ। ਤੁਸੀਂ ਬਹੁਤ ਸਾਰੇ ਪ੍ਰੋਜੈਕਟ ਕੀਤੇ, ਅਣਗਿਣਤ ਗਾਇਕਾਂ ਦੇ ਨਾਲ ਤੁਸੀਂ ਕੰਮ ਕੀਤਾ। ਹੁਣ ਤੱਕ ਸਭ ਤੋਂ ਵੱਧ ਨਜ਼ਾਰਾ ਜਿਹੜਾ ਹੈ, ਉਹ ਕਿਹੜੇ ਗਾਇਕ ਦੇ ਨਾਲ ਤੁਹਾਨੂੰ ਕੰਮ ਕਰਕੇ ਆਇਆ?
ਸੌਰੀ, ਮੈਨੂੰ ਥੋੜਾ ਜਿਹਾ ਸੁਣਦਾ ਨਹੀਂ, ਉਹ ਠੱਕ ਠੱਕ ਹੋ ਜਾਂਦੀ ਨੇ ਪਿੱਛੇ।
ਤੁਸੀਂ ਬਹੁਤ ਸਾਰੇ ਪ੍ਰੋਜੈਕਟ ਕੀਤੇ ਹੁਣ ਤੱਕ, ਅਣਗਿਣਤ, ਜਿਹਨੇ ਸੁਪਰ ਡੁਪਰ ਹਿੱਟ, ਮਤਲਬ ਐਸਾ ਕੋਈ ਸਟਾਰ ਨਹੀਂ ਜਿਹਦੇ ਨਾਲ ਤੁਸੀਂ ਕੰਮ ਨਹੀਂ ਕੀਤਾ।
ਹਾਂਜੀ।
ਲੇਕਿਨ ਤੁਹਾਡਾ ਕ੍ਰਸ਼ ਕੌਣ ਹੈ? ਤੁਸੀਂ ਕਿਹਨੂੰ ਲਾਈਕ ਕਰਦੇ ਹੋ ਵੀ ਇਹ ਸਿੰਗਰ ਇਹ ਬਹੁਤ ਪਰਫੈਕਟ ਹੈ, ਇਹਦੇ ਨਾਲ ਕੰਮ ਕਰਕੇ ਮੈਨੂੰ ਬਹੁਤ ਨਜ਼ਾਰਾ ਆਇਆ ਪੂਰੀ ਲਾਈਫ ਦੇ ਵਿੱਚ?
Uh, ਕਾਫੀ ਜਣੇ like this, uh, Sukhwinder Singh, um, they all they all great singers. ਜਿਨ੍ਹਾਂ ਨਾਲ ਵੀ ਮੈਂ ਕੰਮ ਕੀਤਾ, ਸਾਰੇ ਵਧੀਆ, ਚਾਹੇ ਉਹਨਾਂ ਦਾ ਨਾਮ, like if they were famous or not famous, uh, they're all great singers. I only work with like good artists and good human beings, more more importantly. ਤੋ ਸਾਰੇ ਮੈਨੂੰ ਵਧੀਆ ਲੱਗਦੇ, to answer your question.
ਸੋ ਸੈਂਡੀ ਜੀ, ਤੁਹਾਨੂੰ ਸਵਾਲ ਅਗਲਾ। ਮੈਂ ਤੁਹਾਡੇ ਸੋਸ਼ਲ ਮੀਡੀਆ ਤੇ ਵੇਖ ਰਿਹਾ ਸੀ, ਆਡੀਅੰਸ ਸਵਾਲ ਕਰ ਰਹੀ, ਤੁਸੀਂ ਇੰਨਾ ਗੈਪ ਕਿਉਂ ਪਾਇਆ?
ਕਦੇ ਕਦੇ ਨਾ ਚੰਗੀ ਚੀਜ਼ ਜਦੋਂ ਆਪਾਂ ਅ, ਚੰਗੀ ਚੀਜ਼ ਦੀ ਵੇਟ ਹੁੰਦੀ ਹੈ, ਉਹ ਥੋੜੀ ਜਿਹੀ ਆਪਾਂ ਨੂੰ ਵੇਟ ਉਹਦੇ ਲਈ ਕਰਨੀ ਪੈਂਦੀ ਹੈ, ਤੇ ਜਦੋਂ ਫਿਰ ਮਿਲਦੀ ਹੈ, ਤੁਹਾਨੂੰ ਪਤਾ ਫਿਰ ਉਹ ਬੈਸਟ ਹੋ ਜਾਂਦੀ ਹੈ। ਗੁੱਡ ਪੀਪਲ ਜਦੋਂ ਜੁੜਦੇ ਆ ਨਾਲ ਆਪਣੇ, ਤੇ ਉਸ ਲਈ ਅਗਰ ਵੇਟ ਵੀ ਕਰਨੀ ਪੈ ਜਾਏ ਤਾਂ ਮੈਨੂੰ ਲੱਗਦਾ ਅਗਰ ਚਾਰ ਸਾਲ ਹੋਰ ਵੀ ਵੇਟ ਕਰਨੀ ਪੈ ਜਾਂਦੀ, ਮੈਂ ਕਰ ਲੈਂਦੀ।
ਤੁਹਾਡੇ ਤੋਂ ਫਿਰ ਦੁਬਾਰਾ ਐਕਸਪੈਕਟ ਕਰਦੇ ਹਾਂ ਸਰ, ਉਹ ਐਰਾ ਲੈ ਕੇ ਆਓ ਨਾਈਨਟੀਜ਼ ਵਾਲਾ ਜਿਹੜਾ Apache Indian, you and you know you know what I'm saying, ਕਿ ਆਪਾਂ ਉਹ ਗੁੱਡ ਮਿਊਜ਼ਿਕ ਬੱਚਿਆਂ ਤੱਕ ਪਹੁੰਚਾਈਏ, youthful music.
Yeah. Yeah. Yeah, I think I think slowly, slowly ਉਹ ਆ ਰਿਹਾ ਵਾਪਸ। Like uh, like just about five years back, ਸਾਰੇ trap music ਕਰ ਰਹੇ ਸੀਗੇ, drill music ਕਰ ਰਹੇ ਸੀਗੇ, which is very like uh, low frequency vibes, you know, like it kind of promotes violence and all sorts. Um, but now, even on the mainstream, ਜੇ ਦੇਖਿਆ ਜਾਵੇ ਹਨਾ, all the late nineties, early two thousand sounds are coming back. ਆ ਵੀ ਮੈਂ ਇਹ- ਇਸ ਗਾਣੇ ਦੇ ਵਿੱਚ ਵੀ ਉਹੀ ਕੋਸ਼ਿਸ਼ ਕੀਤੀ ਕਿ ਉਹੀ ਬਾਉਂਸ ਆਵੇ, ਉਹ ਜਿਹੜਾ ਲੇਟ ਦੋ ਹਜ਼ਾਰ ਵਾਲਾ ਫੀਲ ਸੀਗਾ। So we got Fateh involved as well. Fateh did an absolutely amazing job on the track as well. So it, it came together pretty good, you know, but I think it's heading back that direction slowly but surely.
It's I think I think I think what it ਮੇਰੇ ਖਿਆਲ ਦੇ ਨਾਲ I think ਜਿਹੜੇ ਗਾਣੇ ਉਦੋਂ ਬਣਦੇ ਸੀਗੇ, they, they had a a richness in the melodics. And I think this is what we have brought back with the Sandy, um, and that's what I liked. As I thought as a female, she's not trying to come up with a gimmicky song or anything, you know, like ਬੜੇ ਅੱਜਕੱਲ੍ਹ ਆ ਰਹੇ ਗਾਣੇ ਏਦਾਂ ਦੇ, ਪਤਾ ਨਹੀਂ, lollipop and stuff like that, you know. So it's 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 a quite a decent song. You can listen to it in the car with your family and and you know, and you can enjoy it in a club even. You can you can enjoy it in a party.
And uh, one thing what I want to say, I'm really grateful to him for being so patient. ਮੈਂ ਨਿੱਕੇ ਨਿੱਕੇ ਚੇਂਜਸ ਚਾਰ ਪੰਜ ਵਾਰੀ ਭੇਜੇ ਸੀ ਕਿ ਮੈਨੂੰ ਇੱਥੇ ਇਦਾਂ ਚਾਹੀਦਾ, I want this, I want that. He was really good to me. ਜਿੱਦਾਂ ਜਿੱਦਾਂ ਮੈਂ ਕੁਝ ਕਿਹਾ, ਮਤਲਬ ਉਦੋਂ ਵੱਧ ਕੇ ਹੀ ਇਹਨਾਂ ਨੇ ਮੈਨੂੰ, ਮਤਲਬ ਸਾਨੂੰ ਪ੍ਰੋਜੈਕਟ 'ਚ ਕਰਕੇ ਦਿੱਤਾ। I am so thankful to him ਕਿ ਮੈਨੂੰ ਝੱਲ ਲਿਆ ਤੁਸੀਂ।
ਅੱਛੀ, ਅਸੀਂ ਇਹ ਇਹਨਾਂ ਦੇ ਮਦਰ ਕੋਲੋਂ ਵੀ ਗਾਣਾ ਸੁਣਨਾ ਚਾਹਾਂਗੇ ਥੋੜਾ ਜਿਹਾ, ਦੋ ਲਾਈਨਾਂ ਪਲੀਜ਼, ਕਿਉਂਕਿ ਜਦੋਂ ਇੱਕ ਲੈਗੇਸੀ ਦੀ ਗੱਲ ਹੁੰਦੀ ਹੈ, ਤੁਹਾਡੇ ਕੋਲੋਂ ਗਾਣਾ ਨਾ ਸੁਣੀਏ ਤਾਂ ਫਿਰ ਐਵੇਂ ਹੋ ਨਹੀਂ ਸਕਦਾ। ਦੋ ਲਾਈਨਾਂ ਕੋਈ ਵੀ। ਮੈਂ ਕਹਿ ਨਹੀਂ ਲੱਗਾ ਸੀ, ਆਪਣਾ ਹੀ ਸੁਣਾਇਓ।
ਹਮ, ਵੇ ਮੈਂ ਰੋਈ ਜਾਵਾਂ ਕੋਲਿਆਂ ਨਾਲ ਲੱਗ ਕੇ, ਤੇਰੀ ਦਿੱਤੀ ਵੇ ਨਿਸ਼ਾਨੀ ਮੁੰਦੀ ਕੱਢ ਕੇ। ਸੱਚੀ ਹੁੰਦਾ ਨੀ ਵਿਛੋੜਾ ਮੈਥੋਂ ਜਰ ਵੇ, ਹੁੰਦਾ ਨੀ ਵਿਛੋੜਾ ਮੈਥੋਂ ਜਰ ਵੇ। ਇੱਕ ਵਾਰੀ ਆ ਕੇ ਮਿਲ ਜਾ, ਸਾਡਾ ਬਾਹਰਲੇ ਪਹੇ ਦੇ ਉੱਤੇ ਘਰ ਵੇ। ਇੱਕ ਵਾਰੀ ਆ ਕੇ ਮਿਲ ਜਾ। ਜਾਨ ਤੋਂ ਪਿਆਰਾ ਤੈਨੂੰ ਕਿਵੇਂ ਭੁੱਲ ਜਾਵਾਂ, ਕਿੰਨਾ ਚਿਰ ਰਹੀ ਤੇਰੇ ਅੰਗ ਸੰਗ ਵੇ। ਨਹੁੰਆਂ ਨਾਲੋਂ ਮਾਸ ਜਿਵੇਂ ਤੋੜਿਆ ਨਹੀਂ ਜਾਂਦਾ, ਸਾਡਾ ਇਹੋ ਜਿਹਾ ਤੇਰੇ ਨਾਲ ਸੰਬੰਧ ਵੇ। ਤੇ ਗੁੱਡੀਆਂ ਪਟੋਲੇ ਖੇਡਦੀ ਓ, ਤੇ ਗੁੱਡੀਆਂ ਪਟੋਲੇ ਖੇਡਦੀ, ਨਿੱਕੀ ਹੁੰਦੀ ਮੈਂ ਕਿਉਂ ਨਾ ਗਈ ਮਰ ਵੇ, ਨਿੱਕੀ ਹੁੰਦੀ ਮੈਂ ਕਿਉਂ ਨਾ ਗਈ ਮਰ ਵੇ। ਇੱਕ ਵਾਰੀ ਆ ਕੇ ਮਿਲ ਜਾ, ਸਾਡਾ ਬਾਹਰਲੇ ਪਹੇ ਦੇ ਉੱਤੇ ਘਰ ਵੇ। ਇੱਕ ਵਾਰੀ ਆ ਕੇ ਮਿਲ ਜਾ।
ਕੀ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਡਾਕਟਰ ਜ਼ਿਊਸ ਭਾਜੀ, ਸੈਂਡੀ ਲਈ ਇੱਕ ਕੰਪਲੀਮੈਂਟ ਜੋ ਤੁਹਾਨੂੰ ਲੱਗਦਾ ਹੈ, ਕਿਉਂਕਿ ਤੁਸੀਂ ਤਾਂ ਕੰਮ ਕੀਤਾ ਹੈ ਇਹਨਾਂ ਦੇ ਨਾਲ, ਕਿਉਂਕਿ ਇਹਨਾਂ ਦੇ ਸਿਸਟਰ, ਜਿੰਨਾ ਕੁ ਮੈਂ ਇਹਨਾਂ ਨੂੰ ਜਾਣਦਾ ਮੈਂਡੀ ਨੂੰ, she is very very ਸ਼ਰਾਰਤੀ।
I, I think for Sandy, for me, because this is the first time I'm meeting her, um, ਨਾਲੇ ਵੀਡੀਓ ਦੇਖ ਕੇ, I, I think she dances as good as she sings.
ਜੀ।
So that'll be a compliment from my, my end, you know.
ਹੂੰ ਤੇ ਇਹਨਾਂ ਦੇ ਸਿਸਟਰ ਨੇ ਤਾਂ ਨਹੀਂ ਤੰਗ ਕੀਤਾ ਤੁਹਾਨੂੰ?
ਨਹੀਂ ਨਹੀਂ ਨਹੀਂ, ਮੈਂ- ਇਹਨਾਂ ਨੂੰ ਵੀ ਮੈਂ ਪਹਿਲੀ ਵਾਰੀ ਮਿਲਿਆ ਅੱਜ। ਹੀ ਮਿ- ਅੱਜ ਹੀ ਮਿਲੇ, ਹਾਂਜੀ।
ਅੱਛਾ, ਅੱਜ ਹੀ ਮਿਲੇ? ਅੱਛਾ, Very nice.
ਹਾਂਜੀ।
ਅੱਛਾ, ਇੱਕ ਸਵਾਲ ਹੈ, ਮੈਨੂੰ ਕਿਸੇ ਨੇ ਕਿਹਾ ਸੀਗਾ ਇਹ ਪੁੱਛਣਾ ਜ਼ਰੂਰ ਹੈ, ਤੁਹਾਡੇ ਗਾਣਿਆਂ 'ਚ ਸ਼ੀਸ਼ੇ, ਜਦੋਂ ਬੀਟ ਤਿਆਰ ਕਰਦੇ ਹੋ, ਸ਼ੀਸ਼ੇ ਟੁੱਟਣ ਦੀ ਆਵਾਜ਼ ਆਉਂਦੀ ਹੈ, ਇਹ ਕਨਸੈਪਟ ਕਿੱਥੋਂ ਆਇਆ ਸੀ?
ਇਹ ਪਤਾ ਨਹੀਂ, ਸ਼ੁਰੂ ਤੋਂ ਆਦਤ ਆ ਕੱਚ ਭੰਨਣ ਦੀ, ਹਾਂਜੀ।
ਕਦੋਂ ਤੋੜਿਆ ਸੀ ਸਭ ਤੋਂ ਪਹਿਲਾਂ ਕੱਚ?
I don't know, ਪਤਾ ਨਹੀਂ, ਤਕਰੀਬਨ ਪੰਦਰਾਂ ਕੁ ਸਾਲ ਪਹਿਲਾਂ ਸ਼ਾਇਦ ਜਾਂ।
ਓਕੇ,
My real name, my real name is Baljit Singh.
ਹੂੰ ਤੇ ਇਹ ਬਲਜੀਤ ਸਿੰਘ ਤੋਂ ਡਾਕਟਰ ਜ਼ਿਊਸ ਤੱਕ ਦਾ ਸਫ਼ਰ ਕਿਵੇਂ ਚੱਲਿਆ, ਕਿਵੇਂ ਨਾਮ ਕਨਵਰਟ ਹੋਇਆ?
Yeah. ਉਹ ਤਾਂ ਬਹੁਤ ਬਹੁਤ ਜ਼ਿਆਦਾ ਲੰਬੀ ਕਹਾਣੀ ਹੈ, ਤੁਹਾਨੂੰ ਇੱਕ ਵਾਰੀ ਜਦੋਂ ਆਈ ਮੀਨ, ਸ਼ੋਰਟ ਦੇ ਵਿੱਚ ਸਕੂਲੇ ਹੁੰਦੇ ਸੀਗੇ, you know football ਖੇਡਣ ਦਾ ਸ਼ੌਂਕ ਸੀਗਾ।
ਸ਼ਾਰਟ ਚ ਦੱਸ ਦਿਓ।
ਅ, ਉਦੋਂ ਵਰਲਡ ਕੱਪ ਚੱਲਦਾ ਸੀਗਾ। I think it was, I don't know, maybe nineteen ninety, and you know ਮੇਰੇ ਇੱਕ ਫਰੈਂਡ ਨੇ ਆਪਣਾ ਨਾਮ ਹੋਰ ਰੱਖ ਲੈਣਾ, ਫ੍ਰੈਂਚ ਨਾਮ ਰੱਖ ਲੈਣਾ, ਮੈਂ ਲਾਈਕ ਜ਼ੂਸ ਰੱਖਿਆ, ਇੱਕ ਇੱਕ ਨੇ ਜ਼ੀਕੋ ਰੱਖਿਆ।
ਹੂੰ ਅੱਛਾ
ਉੱਦਾਂ ਹੀ ਵੈਸੇ ਹੀ ਪਲੇਗਰਾਉਂਡ 'ਚ ਉਹ ਉਹ ਨਾਲ ਜਿੱਦਾਂ ਪੱਕ ਹੀ ਗਏ ਨਾਮ ਜਿੱਦਾਂ।
ਹੂੰ ਹੂੰ
ਤਾਂ ਫਿਰ ਡਾਕਟਰ ਵੈਸੇ ਹੀ ਲਾ ਦਿੱਤਾ ਸੀਗਾ, ਕਿਉਂਕਿ ਪੜ੍ਹਾਈ ਦੇ ਵਿੱਚ ਬਹੁਤ ਕਮਜ਼ੋਰ ਸੀਗਾ ਤੇ ਮੈਨੂੰ ਕੋਈ ਐਜੂਕੇਸ਼ਨ ਕੋਈ ਨਹੀਂ ਮਿਲੀ ਤੇ ਡੈਡੀ ਉਹਨਾਂ ਨੂੰ ਵੀ ਥੋੜਾ ਖੁਸ਼ ਕਰਨਾ ਸੀਗਾ, ਸੋ ਤਾਂ ਰੱਖਿਆ ਡਾਕਟਰ ਨਾਲ।
ਓਕੇ ਹੂੰ ਜੀ ਸੈਂਡੀ, ਅ, ਮਾਹੀ ਮਿਊਜ਼ਿਕ ਨੂੰ ਲੈ ਕੇ ਅ, ਤਜਰਬਾ ਕਿਹੋ ਜਿਹਾ ਰਿਹਾ?
ਹਾਂਜੀ
ਕਿਉਂਕਿ ਮੈਂ ਭਾਜੀ ਨੂੰ ਵੀ ਬਹੁਤ ਟਾਈਮ ਤੋਂ ਜਾਣਦਾ, ਬਹੁਤ ਇੰਟਰਵਿਊਜ਼ ਕੀਤੀਆਂ ਇਹਨਾਂ ਦੀਆਂ, ਬਹੁਤ ਸਾਰੇ ਆਰਟਿਸਟ ਇਹ ਮੇਰੇ ਕੋਲ ਵੀ ਲੈ ਕੇ ਆਉਂਦੇ ਰਹੇ ਨੇ ਦੀਪ ਭਾਜੀ, ਤੇ how was experience with him?
ਜੀ। Experience was great. ਮੈਂ ਮੈਂ ਸਿਰਫ ਇਹ ਸੋਚਦੀ ਹਾਂ ਕਿ ਅਗਰ ਸੌ ਬੰਦਾ ਇੱਕ ਤਰਫ ਹੈ ਨਾ, ਤੇ ਇਹ ਇਕੱਲੇ ਇੱਕ ਤਰਫ ਨੇ।
ਹੂੰ Very nice.